ਉੱਚੀ।
ਹਾਂ ਬਾਈ, ਕੀ ਹਾਲ ਨੇ? ਵਧੀਆ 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 ਸੀ ਬਸ।
Excuse me. Hi.
ਸਤਿ ਸ਼੍ਰੀ ਅਕਾਲ ਜੀ।
तुम पंजाबी हो?
ਹਾਂਜੀ ਹਾਂਜੀ।
फिर कोई भांगड़ा वांगड़ा, कोई गाना वाना तो सुनाओ।
ਨਹੀਂ, ਕੋਈ ਨਹੀਂ, ਫੇਰ ਕਦੇ।
और भाई, कैसे हो?
ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ ਹੋਰ?
आप पंजाब से हो?
ਹਾਂਜੀ ਵੀਰੇ, ਹਾਂਜੀ।
आपके पंजाब में चिट्टा बहुत मिलता है, चेक कराओगे?
और भाई, क्या हाल चाल है?
ਵਧੀਆ ਵੀਰੇ, ਵਧੀਆ।
आपके पंजाब में दारू बहुत अच्छी मिलती है, चलो पीने चलें?
ਨਾ ਵੀਰੇ।
मुर्गा शुर्गा खाएं?
ਨਾ।
ਵਧੀਆ ਮੂਵੀ ਵਧੀਆ ਚੱਲੀ ਜਾਂਦੀ ਆ, ਸਾਰਾ ਕੁਝ ਕਰੈਕਟਰ ਸਹੀ ਸੀਗੇ ਸਾਰੇ।
ਨਹੀਂ, ਸੰਧੂ ਦੇ ਆਉਣ ਦਾ ਤਾਂ ਹੱਕ ਬਣਦਾ ਸੀਗਾ।
ਹੱਕ ਤਾਂ ਸੰਧੂ ਦਾ ਵੀਰ ਆਪਣਾ ਆਈ ਨਹੀਂਗਾ, ਸਾਈਡ ਤੇ ਖੜ ਗਿਆ ਜਾ ਕੇ।
ਸਿੰਘ ਸਾਹਿਬ ਦਾ ਮੁੰਡਾ ਉਹੀ ਨਹੀਂ ਜਿਹਨੇ ਅੱਜ ਕਲਾਸ 'ਚ ਪੰਜਾਬੀ 'ਚ ਇੰਟਰੋ ਦਿੱਤੀ ਸੀ?
ਹਾਂਜੀ, ਉਹੀ ਆ।
ਯਾਰ, ਪਰ ਇਹਦੇ ਹੱਸੇ ਬਹੁਤ ਸੀਗੇ ਸਾਰੇ। ਵੀਰ ਲੱਗਦਾ ਕੋਈ ਪਰੇਸ਼ਾਨੀ ਵਿੱਚ ਆ।
ਹਾਂ ਵੀਰੇ, ਕੀ ਹਾਲ ਚਾਲ ਨੇ?
ਵਧੀਆ ਬਈ, ਵਧੀਆ।
ਹੋਰ ਠੀਕ ਠਾਕ?
ਹਾਂ, ਵਧੀਆ ਵੀਰੇ।
ਕੀ ਗੱਲ, ਬੜੀ ਟੈਨਸ਼ਨ ਚ ਲੱਗਦਾ?
ਉਹ ਬਸ ਯਾਰ, ਇੱਕ ਤਾਂ ਸਵੇਰੇ ਕਲਾਸ 'ਚ ਮੈਂ ਪੰਜਾਬੀ 'ਚ ਬੋਲਿਆ ਤਾਂ ਸਾਰੇ ਹੱਸ ਜੇ ਪਏ, ਮਜ਼ਾਕ ਬਣਾ ਲਿਆ, ਤੇ ਉਸ ਤੋਂ ਬਾਅਦ ਮੈਨੂੰ ਜਿਹੜਾ ਕੋਈ ਵੀ ਮਿਲਦਾ ਹੈ, ਕੋਈ ਪੰਜਾਬ 'ਚ ਨਸ਼ੇ ਦਾ ਕਹਿੰਦਾ ਹੈ, ਕੋਈ ਦਾਰੂ ਦਾ ਕਹਿੰਦਾ ਹੈਗਾ। ਮੈਂ ਤਾਂ ਇਹੋ ਜਿਹਾ ਕੁਝ ਪੰਜਾਬ ਬਾਰੇ ਪੜ੍ਹਿਆ ਨਹੀਂ ਸੀ ਵੀਰੇ।
ਆ ਜਾ ਫਿਰ, ਤੈਨੂੰ ਆਪਣੇ ਵੀਰਾਂ ਨਾਲ ਮਿਲਾਨਾ।
ਪਰ
ਖਾਲਸਾ ਜੀ, ਆ ਬਾਈ ਨੂੰ ਸਮਝਾਇਓ ਜਰਾ।
ਖਾਲਸਾ ਜੀ।
ਸਤਿ ਸ਼੍ਰੀ ਅਕਾਲ ਸਿੰਘਾ, ਹੋਰ ਕੀ ਹਾਲ ਚਾਲ ਨੇ ਤੇਰੇ?
ਠੀਕ ਹੈ ਜੀ, ਵਧੀਆ।
ਕਿੱਦਾਂ ਲੱਗਿਆ ਅੱਜ ਤੈਨੂੰ ਕਾਲਜ ਵਿੱਚ ਪਹਿਲਾ ਦਿਨ?
ਠੀਕ ਸੀ ਜੀ, ਬਸ ਸਵੇਰੇ ਜਦੋਂ ਮੈਂ ਪੰਜਾਬੀ 'ਚ ਬੋਲਿਆ ਕਲਾਸ 'ਚ, ਉਦੋਂ ਮੇਰਾ ਮਜ਼ਾਕ ਜਿਹਾ ਬਣਾ ਲਿਆ, ਤੇ ਉਸ ਤੋਂ ਬਾਅਦ ਕਾਲਜ 'ਚ ਮੈਨੂੰ ਸਾਰੇ ਹੀ ਕੋਈ ਕਹਿੰਦਾ ਪੰਜਾਬ ਦਾ ਦਾਰੂ ਪਿਆ ਦੇ, ਕੋਈ ਕਹਿੰਦਾ ਚਿੱਟਾ ਹੈ, ਤੇ ਸਾਰਿਆਂ ਨੇ ਪੰਜਾਬ ਦਾ ਉਹ ਕਰ ਰੱਖਿਆ ਹੈਗਾ ਬਦਨਾਮ। ਮੈਂ ਤਾਂ ਇਹੋ ਜਿਹਾ ਕੁਝ ਪੜ੍ਹਿਆ ਨਹੀਂ ਸੀ ਪੰਜਾਬ ਬਾਰੇ, ਤੇ ਜਿੱਦਾਂ ਦਾ ਮੈਨੂੰ ਇੱਥੇ ਸੁਣਨ ਨੂੰ ਮਿਲ ਰਿਹਾ ਜੀ।
ਬਹੁਤ ਬੁਰਾ ਹਾਲ ਹੈ।
ਬੇੜਾ ਬਹਿ ਜਿਓ ਮਾੜੇ ਕਲਾਕਾਰਾਂ ਦਾ, ਜਿਨ੍ਹਾਂ ਨੇ ਪੰਜਾਬੀ ਦਾ ਅਕਸ ਵਿਗਾੜ ਕੇ ਰੱਖਤਾ। ਜਦੋਂ ਕੋਈ ਪਰਦੇਸੀ ਪੰਜਾਬੀ ਦਾ ਨਾਂ ਲੈਂਦਾ, ਦਾਰੂ, ਚਿੱਟਾ ਤੇ ਵੈਲਪੁਣਾ ਹੀ ਜ਼ਿਹਨ ਚ ਆਉਂਦਾ।
ਵੀਰੇ, ਇਹਨਾਂ ਦਾ ਵੀ ਕਸੂਰ ਨਹੀਂ, ਜੋ ਆਪਣੇ ਵਾਲੇ ਭੜਕਾਊ ਸੁਣਦੇ ਆ, ਉਹੀ ਸੁਣਾਈ ਜਾਂਦੇ ਆ।
ਸਹੀ ਗੱਲ ਹੈ ਵੀਰੇ।
ਦਲਜੀਤ ਵਾਲੇ ਫਾਇਰ ਤਾਂ ਇਹਨਾਂ ਨੂੰ ਯਾਦ ਹੈ, ਪਰ ਊਧਮ ਸਿੰਘ ਵਾਲਾ ਫਾਇਰ ਕਿਸੇ ਨੂੰ ਚੇਤੇ।
ਇਹਨਾਂ ਨੇ ਬਾਰਡਰਾਂ ਤੋਂ ਚਿੱਟਾ ਪਾਰ ਕਰਾ ਕੇ ਸਪੀਕਰਾਂ 'ਚ ਤਾਂ ਸੁਣਾਤਾ, ਪਰ ਜਿਹੜਾ ਇਹ ਚਿੱਟੇ ਕਰਕੇ ਲੱਖਾਂ ਮਾਵਾਂ ਨੇ ਬੈਨ ਪਾਏ, ਉਹ ਬੈਨ ਇਹਨਾਂ ਨੇ ਹੀ ਸਪੀਕਰਾਂ ਦੀਆਂ ਆਵਾਜ਼ਾਂ ਵਿੱਚ ਹੀ ਦਬਾ ਤੇ, ਪਰ ਉਹਨਾਂ ਨੂੰ ਹੁਣ ਕੌਣ ਸੁਣਾਊਗਾ?
ਨਾਲੇ ਗੀਤਾਂ 'ਚ ਵੀਰੇ ਇਹਨਾਂ ਨੇ ਜੱਟਾਂ ਨੂੰ ਬਹੁਤ ਮੌਜਾਂ ਕਰਾਤੀਆਂ, ਪਰ ਜਿਹੜੇ ਕਿਸਾਨ ਵਿਚਾਰੇ ਖੁਦਕੁਸ਼ੀਆਂ ਕਰਦੇ ਨੇ, ਉਹ ਕਿਹੜੀ ਮੌਤ 'ਚ ਆ ਕੇ ਕਰਦੇ ਨੇ, ਇਹਨਾਂ ਨੇ ਕਦੇ ਨਹੀਂ ਦੱਸਿਆ।
ਬਾਈ, ਤੁਹਾਨੂੰ ਵੀ ਫਿਰ ਸ਼ੁਰੂ ਤੋਂ ਆ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ?
ਵੀਰੇ, ਮੁਸ਼ਕਲਾਂ ਤੇ ਸਾਨੂੰ ਵੀ ਆਉਣੀਆਂ ਸਨ, ਪਰ ਸਾਡੇ ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਹੈ ਜਿਹੜੀ ਸਾਨੂੰ ਸਰਦਾਰੀ ਬਖਸ਼ ਦਿੱਤੀ। ਹਰੇਕ ਦੇ ਮਨ ਦੇ ਵਿੱਚ ਪੰਜਾਬੀ ਤੋਂ ਪਹਿਲਾਂ ਸਾਡੇ ਪੱਗ ਦਾ ਕਿਰਦਾਰ ਜ਼ਰੂਰ ਆਉਂਦਾ ਹੈ। ਅੱਜ ਭਾਵੇਂ ਸਾਡੇ ਮਾੜੇ ਕਲਾਕਾਰਾਂ ਨੇ, ਮਾੜੀਆਂ ਸਰਕਾਰਾਂ ਨੇ ਸਾਡਾ ਜਿਹੜਾ ਕਿਰਦਾਰ ਏ ਉਹ ਬੜਾ ਨੀਵਾਂ ਡੇਗ ਦਿੱਤਾ, ਪਰ ਜਿਹੜਾ ਅਸਲੀ ਸਾਡਾ ਕਿਰਦਾਰ ਸੀ ਨਾ, ਉਹ ਕਿਰਦਾਰ ਵੇਖੋ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਆਪ ਨਹੀਂ ਨੱਚੇ, ਸਗੋਂ ਮੌਤ ਨੂੰ ਖੰਡੇ ਦੀ ਧਾਰ ਤੇ ਨਚਾਇਆ। ਜੇ ਕਿਰਦਾਰ ਵੇਖਣਾ ਤੁਸੀਂ ਵੇਖੋ ਉਹਨਾਂ ਸਾਹਿਬਜ਼ਾਦਿਆਂ ਦਾ, ਉਹ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਜੀ ਦਾ ਉਪਦੇਸ਼ ਕਮਾਇਆ ਤੇ ਦਸ ਲੱਖ ਫੌਜਾਂ ਨਾਲ ਜਾ ਕੇ ਭਿੜ ਗਏ। ਜੇ ਤੁਸੀਂ ਕਿਰਦਾਰ ਵੇਖਣਾ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਹਰੀ ਸਿੰਘ ਨਲਵਾ ਤੇ ਭਾਈ ਮਨੀ ਸਿੰਘ ਜੀ ਦਾ ਵੇਖੋ, ਜਿਨ੍ਹਾਂ ਨੇ ਸਿੱਖੀ ਦੇ ਨਿਸ਼ਾਨੇ ਐਡੇ ਉੱਚੇ ਚਮਕਾ ਦਿੱਤੇ। ਅੱਜ ਤੱਕ ਭਾਵੇਂ ਹਰੇਕ ਨੂੰ ਇਹ ਪਤਾ ਵੀ ਗਾਉਣ ਵਾਲੇ ਇਹ ਗੱਲ ਦੱਸੀ ਏ ਵੀ ਪੰਜਾਬੀ ਜਿਹੜੇ ਨਚਾਰ ਨੇ, ਨਸ਼ੇੜੀ ਨੇ ਜਾਂ ਵੇਲੀ ਨੇ, ਪਰ ਕਿਸੇ ਗਾਉਣ ਵਾਲੇ ਇਹ ਨਹੀਂ ਗੱਲ ਦੱਸੀ। ਪੰਜਾਬ ਦੇ ਵਿੱਚ ਪੰਜਾਬੀ ਅਜਿਹੀ ਕੌਮ ਏ, ਸਿੱਖ ਅਜਿਹੀ ਕੌਮ ਏ ਜਿਹਦੇ ਵਿੱਚ ਦੁਨੀਆ ਦੇ ਸਭ ਤੋਂ ਛੋਟੇ ਸ਼ਹੀਦ ਵੀ ਨੇ, ਸਭ ਤੋਂ ਵੱਡੇ ਸ਼ਹੀਦ ਵੀ ਨੇ। ਦੁਨੀਆ ਦੀ ਸਭ ਤੋਂ ਬਹਾਦਰ ਜਿਹੜੀ ਕੌਮ ਹੈ ਉਹ ਪੰਜਾਬੀ ਗਿਣੀ ਗਈ ਏ। ਕਿਸੇ ਇਤਿਹਾਸ ਦੇ ਵਿੱਚ ਇਹ ਨਹੀਂ ਆਉਂਦਾ ਵੀ ਕੋਈ ਖੱਬੇ ਹੱਥ ਤੇ ਸੀਸ ਰੱਖ ਕੇ ਤੇ ਸੱਜੇ ਹੱਥ ਨਾਲ ਖੰਡਾ ਖੜਕਾ ਕੇ ਸ੍ਰੀ ਆਪਣੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਇਆ ਜਾਏ। ਜੇ ਅੱਜ ਅਸੀਂ ਸਾਡੀ ਇੱਥੇ ਹੋਂਦ ਏ, ਜੇ ਸਾਡੋ ਇੱਥੇ ਸਤਿਕਾਰ ਕਰਦੇ ਨੇ, ਇਹ ਸਤਿਕਾਰ ਸਾਡਾ ਆਪਣੇ ਰੂਪ ਦਾ ਨਹੀਂ, ਇਹ ਸਤਿਕਾਰ ਗੁਰੂ ਜੀ ਦੇ ਦੱਸੇ ਹੋਏ ਦਿੱਤੇ ਹੋਏ ਪੰਜ ਕਕਾਰਾਂ ਦਾ ਸਤਿਕਾਰ ਹੈ। ਜੇ ਵੀਰੇ ਤੂੰ ਵੀ ਆਪਣੀ ਇੱਥੇ ਹੋਂਦ ਕਾਇਮ ਕਰਨਾ ਚਾਹੁੰਦਾ ਨਾ, ਕਦੇ ਵੀ ਭੁੱਲ ਕੇ ਗੁਰੂ ਵੱਲੋਂ ਦਿੱਤੀ ਹੋਈ ਸਿੱਖੀ ਤੋਂ ਮੁਨਕਰ ਨਾ ਹੋਵੀਂ। ਸਿਰ ਤੇ ਦਸਤਾਰ ਸਜਾ ਕੇ ਰੱਖੀ। ਜਦੋਂ ਤੂੰ ਸਿਰ ਤੇ ਦਸਤਾਰ ਸਜਾਏਂਗਾ, ਉਹੀ ਜਿਹੜੇ ਤੈਨੂੰ ਕਲਾਸ ਦੇ ਵਿੱਚ ਪੰਜਾਬੀ ਬੋਲਣ ਤੇ ਪੰਜਾਬੀ ਪਹਿਰਾਵੇ ਦੇ ਵਿੱਚ ਜਿਹੜਾ ਤੈਨੂੰ ਤੇਰੀ ਮਜ਼ਾਕ ਉਡਾਉਂਦੇ ਸੀ, ਉਹੀ ਤੇਰਾ ਸਤਿਕਾਰ ਕਰਨਗੇ, ਉਹੀ ਤੇਰੇ ਨਾਲ ਜੀ ਲਾਣਗੇ, ਕੋਈ ਤੈਨੂੰ ਉਹੀ ਨਹੀਂ ਕਵੇਗਾ। ਕਿਉਂਕਿ ਸਿਰਦਾਰ ਦਾ ਜਿਹੜਾ ਕਿਰਦਾਰ ਹੈ ਨਾ, ਉਹ ਇੰਨਾ ਜ਼ਿਆਦਾ ਉੱਚਾ ਗੁਰੂ ਸਾਹਿਬ ਜੀ ਨੇ ਬਖਸ਼ਿਆ ਹੋਇਆ ਨਾ, ਇੰਨਾ ਉੱਚਾ ਕਿਸੇ ਹੋਰ ਦਾ ਕਿਰਦਾਰ ਨਹੀਂ ਸੀ। ਮੈਂ ਤੈਨੂੰ ਇੱਕ ਸਾਖੀ ਸੁਣਾਵਾਂ। ਗੁਰੂ ਹਰਗੋਬਿੰਦ ਸਾਹਿਬ ਜੀ ਵੇਲੇ ਸਮੇਂ ਦਾ ਜਿਹੜਾ ਬਾਦਸ਼ਾਹ ਸੀ, ਉਹਨੇ ਕਿਹਾ ਸੀ ਇਹ ਮੁਗਲਾਂ ਤੋਂ ਬਿਨਾਂ ਕੋਈ ਦਸਤਾਰ ਨਹੀਂ ਸਜਾ ਸਕਦਾ, ਮੁਗਲਾਂ ਤੋਂ ਬਿਨਾਂ ਕੋਈ ਹਥਿਆਰ ਨਹੀਂ ਰੱਖ ਸਕਦਾ, ਮੁਗਲਾਂ ਤੋਂ ਬਿਨਾਂ ਕੋਈ ਘੋੜੀ ਨਹੀਂ ਰੱਖ ਸਕਦਾ। ਪਰ ਸਾਡੇ ਛੇਵੇਂ ਪਿਤਾ ਮੀਰੀ ਪੀਰੀ ਦੇ ਮਾਲਕ ਨੇ ਕਹਿ ਦਿੱਤਾ, ਇਹ ਬਾਦਸ਼ਾਹ ਦਾ ਹੁਕਮ ਹੈ ਵੀ ਤੁਸੀਂ ਤਲਵਾਰ ਨਹੀਂ ਰੱਖਣੀ, ਮੈਂ ਤੇ ਮੇਰੇ ਸਿੱਖ ਦੋ ਮੀਰੀ ਅਤੇ ਪੀਰੀ ਦਾ ਤਲਵਾਰਾਂ ਧਾਰਨ ਕਰਨਗੇ। ਫਿਰ ਗੁਰੂ ਸਾਹਿਬ ਜੀ ਨੇ ਹੁਕਮ ਕਰ ਦਿੱਤਾ, ਇਹਨਾਂ ਕਿਹਾ ਕੋਈ ਗੈਰ ਮੁਸਲਮਾਨ ਜਾਂ ਮੁਗਲ ਦਸਤਾਰ ਨਹੀਂ ਸਜਾ ਸਕਦਾ, ਮੇਰਾ ਸਿੱਖ ਉਹ ਹੋਵੇਗਾ ਜਿਹੜਾ ਇੱਕ ਨਹੀਂ ਦੋ ਦਸਤਾਰਾਂ ਸਜਾਏਗਾ। ਇੱਕ ਚੰਗੂਠਾ ਜਿਹੜਾ ਅਸੀਂ ਦਸਤਾਰ ਪੱਗ ਥੱਲੇ ਜਾਂ ਗੋਲ ਦਸਤਾਰ ਥੱਲੇ ਸਜਾਉਂਦੇ ਹਾਂ ਦਮਾਲੇ ਥੱਲੇ, ਤੇ ਇੱਕ ਵੱਡੀ ਦਸਤਾਰ। ਫਿਰ ਮੁਗਲਾਂ ਨੇ ਹੁਕਮ ਕਰ ਦਿੱਤਾ ਸੀ ਕੋਈ ਘੋੜੀ ਨਹੀਂ ਰੱਖ ਸਕਦਾ, ਕੋਈ ਸ਼ਸਤਰ ਨਹੀਂ ਰੱਖ ਸਕਦਾ। ਪਰ ਸਾਡੇ ਗੁਰੂ ਦਾ ਹੁਕਮ ਸੀ, ਮੇਰੇ ਕੋਲ ਉਹ ਹੀ ਆਵੇ ਜਿਹਦੇ ਕੋਲ ਘੋੜਾ ਹੋਵੇ, ਜਿਹੜਾ ਬਲਵਾਨ ਹੋਵੇ ਤੇ ਜਿਹਦੇ ਕੋਲ ਸ਼ਸਤਰ ਹੋਵੇ। ਤੇ ਅੱਜ ਤੁਸੀਂ ਇਤਿਹਾਸ ਦੇ ਵਿੱਚ ਵੇਖ ਲਵੋ, ਜਿਨ੍ਹਾਂ ਨੇ ਹੁਕਮ ਜਾਰੀ ਕੀਤੇ ਸਨ ਉਹਨਾਂ ਦੇ ਸਿਰ ਤੇ ਸਰਦਾਰੀਆਂ ਨਹੀਂ ਰਹੀਆਂ, ਉਹਨਾਂ ਦੇ ਕੋਲ ਹਥਿਆਰ ਨਹੀਂ ਰਹੇ। ਪਰ ਅੱਜ ਵੇਖ ਲਓ, ਆ ਗੁਰੂ ਦੇ ਸਿੰਘ ਖੜੇ ਨੇ, ਗੁਰੂ ਦੀ ਸਰਦਾਰੀ ਵੀ ਸਾਡੇ ਕੋਲ ਏ, ਗੁਰੂ ਦੇ ਕਕਾਰ ਵੀ ਸਾਡੇ ਕੋਲ ਨੇ ਤੇ ਗੁਰੂ ਦੀ ਦਿੱਤੀ ਹੋਈ ਸਿੱਖਿਆ ਵੀ ਸਾਡੇ ਕੋਲ ਏ। ਮੇਰੇ ਵੀਰ, ਜੇ ਤੂੰ ਆਪਣਾ ਕਿਰਦਾਰ ਕਾਇਮ ਕਰਨਾ ਹੈ ਤਾਂ ਇਹ ਸਰਦਾਰੀ ਸੰਭਾਲ ਲੈ, ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਤੇ ਤੁਰ ਜੀ, ਤੇਰਾ ਕਿਰਦਾਰ ਸਭ ਤੋਂ ਉੱਚਾ ਹੋਵੇਗਾ।
ਇਹ ਫੇਕ ਬੰਦੇ ਫੇਕ ਜ਼ਿੰਦਗੀ ਜਿਉਂਦੇ ਨੇ, ਇਹਨਾਂ ਨੂੰ ਕੀ ਫੋਲੋ ਦੱਸ ਕਰਨਾ। ਹੋ ਨਿੱਕੀਆਂ ਜਿੰਦਾਂ ਤੇ ਸਾਕੇ ਵੱਡੇ ਕਰਕੇ, ਫੋਲੋ ਕਰ ਲਾ ਉਹਨਾਂ ਨੂੰ ਜੇ ਤੂੰ ਕਰਨਾ। ਟੈਟੂ ਛਾਪਣਾ ਤਾਂ ਛਾਪੀ ਦੀਪ ਸਿੰਘ ਦਾ, ਬਾਬਾ ਨੱਚਦਾ ਸੀ ਮੌਤ ਦੀਆਂ ਸੇਜਾਂ ਤੇ। ਓ ਹੀਰੋ ਇਹ ਨੀ ਜੋ ਨੱਚਦੇ ਸਟੇਜਾਂ ਤੇ, ਹੀਰੋ ਉਹ ਨੇ ਜੋ ਯਾਰ ਰਹੇ ਤੇ ਗਾਂਦੇ। ਹੀਰੋ ਇਹ ਨੀ ਜੋ ਨੱਚਦੇ ਸਟੇਜਾਂ ਤੇ, ਹੀਰੋ ਉਹ ਨੇ ਜੋ ਯਾਰ ਰਹੇ ਤੇ ਗਾਂਦੇ। ਕੁਝ ਨੈਗੇਟਿਵ ਮੀਡੀਆ ਦਲਾਲ ਬਣੇ ਨੇ, ਹੈਡਲਾਈਨ ਹੀ ਜੋ ਲਿਖਦੇ ਬੇਕਾਰ ਨੇ।
ਸਾਰਾ ਗੱਲਾਂ ਕਰੀ। ਹਾਂ, ਹੋਰ ਫਿਰ ਸ਼ੁਰਲੀ ਨਵਾਂ ਆਇਆ?
ਠੀਕ ਠਾਕ ਵੀਰ, ਤੂੰ ਸੁਣਾ, ਹੋਰ ਕਾਇਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ, ਇਹ ਮੁੰਡਾ।
ਜੀ ਮੈਂ ਪੂਰੀ ਰਾਤ ਸੋਚਦਾ ਰਿਹਾ ਤੇ ਮੈਂ ਤੁਹਾਡੀਆਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਮੈਂ ਸਿੱਖੀ ਜੀਵਨ ਨੂੰ ਅਪਣਾਉਣ ਦਾ ਫੈਸਲਾ ਲੈ ਲਿਆ ਜੀ।
ਬਹੁਤ ਵਧਾਈਆਂ ਵੀਰੇ ਤੈਨੂੰ।
ਵੀਰੇ, ਚੰਗੀ ਸੋਚ ਏ ਤੂੰ, ਟਾਈਮ ਨਾਲ ਮੁੜ ਆਇਆ ਆਪਣੇ ਘਰ ਅਨੰਦਪੁਰ ਸਾਹਿਬ ਵੱਲ। ਪਰ ਇੱਕ ਗੱਲ ਯਾਦ ਰੱਖੀ, ਇਹ ਇਸ ਦਸਤਾਰ ਨੂੰ ਸੱਤ ਮੀਟਰ ਦਾ ਕੱਪੜਾ ਨਾ ਸਮਝੀ। ਇਹ ਸਰਦਾਰੀ ਵਾਲੇ ਦਸਤਾਰ ਵਾਸਤੇ ਸਾਡੇ ਬਜ਼ੁਰਗਾਂ ਦੇ ਸੀਸ ਲੱਗੇ ਨੇ, ਉਹਨਾਂ ਨੇ ਬਲੀਦਾਨ ਦਿੱਤੇ ਨੇ, ਕੁਰਬਾਨੀਆਂ ਦਿੱਤੀਆਂ ਨੇ। ਹੁਣ ਇਸ ਦਸਤਾਰ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰੀ, ਆਪਣੇ ਤੋਂ ਵੱਧ ਇਹਦੀ ਸੰਭਾਲ ਕਰੀ।